ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਕਾਟਨ ਦੀ ਬਹੁਤ ਪਿਆਰੀ ਜਿਹੀ ਆਈਟਮ ਲੈ ਕੇ ਆਏ ਹਾਂ ਰਾਮਟੈਕਸ ਬ੍ਰਾਂਡ ਦੀ। ਬਹੁਤ ਸੋਹਣੇ ਸੂਟ ਨੇ ਜੀ ਸਾਰੇ। ਜ਼ਿਆਦਾਤਰ ਅੱਜ ਦੇ ਸਰਦਾਰੀ ਜਿਹੇ ਸੂਟ ਹੋਣਗੇ ਤੇ ਥੋੜੇ ਏਜ ਵਾਈਜ਼ ਜਿੱਦਾਂ ਮੰਮੀਆਂ ਦੇ ਸੂਟ ਹੁੰਦੇ ਆ, ਕੁਛ ਉੱਦਾਂ ਦੇ ਸੂਟ ਹੋਣਗੇ। ਕਲਰ ਬਹੁਤ ਸੋਹਣੇ ਨੇ, ਪਿਓਰ ਕਾਟਨ ਹੋਏਗੀ, ਵਿਦਆਊਟ ਲਾਈਨਿੰਗ ਸੂਟ ਬਣਨਗੇ ਸਾਰੇ। ਤੇ ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਏ, ਮੇਰਾ ਨੰਬਰ 8283828381 ਨੰਬਰ ਹੈ ਜੀ। ਜੋ ਵੀ ਸੂਟ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਸੂਟ ਬਹੁਤ ਪਿਆਰੇ ਨੇ, ਤੁਹਾਨੂੰ ਪ੍ਰਾਈਸ ਨਾਲ ਦੀ ਨਾਲ ਦੱਸਾਂਗੇ ਜੀ ਤੇ ਸਾਰਿਆਂ ਦਾ ਪ੍ਰਾਈਸ ਧਿਆਨ ਨਾਲ ਸੁਣ ਲਿਓ। ਦੋ ਤਿੰਨ ਸੈੱਟ ਨੇ ਜਿਨ੍ਹਾਂ ਦਾ ਪ੍ਰਾਈਸ ਅਲੱਗ ਤੋਂ ਆ, ਜ਼ਿਆਦਾਤਰ ਸੂਟ ਸਾਰੇ ਹੋਣਗੇ ਜੀ 2650 ਦੇ। ਬਹੁਤ ਸੋਹਣੀ ਜਿਹੀ ਕਲੈਕਸ਼ਨ ਹੈ ਜਿਹੜੀ ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਠੀਕ ਹੈ ਜੀ, ਰਾਮਟੈਕਸ ਬ੍ਰਾਂਡ ਹੈ, ਆਰੀ ਦਾ ਵਰਕ ਹੈ ਘੇਰੇ ਤੇ, ਤੇ ਪਿਓਰ ਕੈਮਰਿਕ ਕਾਟਨ ਦੇ ਉੱਪਰ ਆ। ਜਿਹੜਾ ਆਰੀ ਦਾ ਵਰਕ ਹੈ ਬਹੁਤ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਆ। ਰਾਮਟੈਕਸ ਬ੍ਰਾਂਡ ਹੈ, ਇੰਨਾ ਕੁਝ ਦੱਸਣ ਦੀ ਜ਼ਰੂਰਤ ਹੈ ਨਹੀਂ ਆ, ਕਿਉਂਕਿ ਸਭ ਨੂੰ ਪਤਾ ਜੀ ਸਟੱਫ ਕਾਫੀ ਫਾਈਨ ਹੁੰਦਾ ਇਹਨਾਂ ਦਾ ਗਰਮੀ ਦੇ ਵਿੱਚ। ਇਹ ਹੈਗੀ 3 ਮੀਟਰ ਦੀ ਸ਼ਰਟ, ਠੀਕ ਹੈ। ਪਹਿਲਾਂ ਰਾਖੀ ਬ੍ਰਾਂਡ ਦੀ 3 ਮੀਟਰ ਦੀ ਹੁੰਦੀ ਸੀਗੀ ਤੇ ਹੁਣ ਹੈਗੀ ਜੀ ਰਾਮਟੈਕਸ ਬ੍ਰਾਂਡ ਦੀ ਵੀ। ਇਹ 3 ਮੀਟਰ ਦੀ ਸ਼ਰਟ ਆ, ਘੇਰਾ ਪ੍ਰੋਪਰ ਆ, ਸੈਂਟਰ ਦੇ ਵਿੱਚ ਤੁਸੀਂ ਜਿੰਨਾ ਮਰਜ਼ੀ ਘੇਰਾ ਬਣਾ ਸਕਦੇ ਹੋ ਇਹਨੂੰ। ਅਗਰ ਤੁਹਾਡਾ ਘੇਰਾ ਛੋਟਾ ਏ ਤੇ ਵਰਕ ਵਾਲਾ ਜ਼ਿਆਦਾ, ਤਾਂ ਤੁਸੀਂ ਇਹਨੂੰ ਕੁਝ ਚੁਨਟ ਵਗੈਰਾ ਪਾ ਕੇ ਵੀ ਬਹੁਤ ਸੋਹਣੇ ਲੁੱਕ ਦਾ ਸੂਟ ਇਸ ਦਾ ਬਣਾ ਸਕਦੇ ਹੋ। ਇਹ ਐਕਸਟਰਾ ਬਾਜੂ ਦਿੱਤੀਆਂ ਹੋਈਆਂ ਬਾਰਡਰ ਦੇ ਨਾਲ ਹੈ ਜੀ, ਬੈਕ ਸਾਈਡ ਤੇ ਵੀ ਤੁਹਾਨੂੰ ਬਾਰਡਰ ਮਿਲੇਗਾ। ਠੀਕ ਹੈ ਜੀ, ਇਹਦੇ ਨਾਲ ਤੁਹਾਨੂੰ ਪਲੇਨ ਸਲਵਾਰ ਮਿਲ ਜਾਏਗੀ ਫਰੋਜ਼ੀ ਕਲਰ ਦੇ। ਬਹੁਤ ਠੰਡੇ ਠੰਡੇ ਜਿਹੇ ਸੂਟ ਨੇ। ਹਰੇਕ ਆਈਟਮ ਦਿਖਾਤੀ ਤੁਹਾਨੂੰ ਮੈਂ ਵੀਡੀਓ ਦੇ ਵਿੱਚ। ਗਰਮੀ ਵੱਧ ਰਹੀ ਆ ਤਾਂ ਕਰਕੇ ਥੋੜ੍ਹੇ ਜਿਹੇ ਹੁਣ ਇਹ ਸੂਟ ਵੀ ਦਿਖਾ ਰਹੇ ਹਾਂ। ਪਿਓਰ ਚਨੌਨ ਸ਼ਿਫੋਨ ਦਾ ਹੈਗਾ ਜੀ ਦੁਪੱਟਾ। ਗਰਮੀ ਵੱਧ ਨਹੀਂ ਰਹੀ, ਗਰਮੀ ਫੁੱਲ ਜ਼ੋਰਾਂ ਤੇ ਆ ਹੁਣ, 45 46 ਟੈਂਪਰੇਚਰ। ਬਹੁਤ ਸੋਹਣਾ ਦੁਪੱਟਾ ਚਨੌਨ ਸ਼ਿਫੋਨ ਦਾ ਪਿਓਰ ਦਾ। ਠੀਕ ਹੈ ਜੀ, ਕਲਰ ਦਿਖਾਉਂਦੇ ਆ। ਇਹਦਾ ਪ੍ਰਾਈਸ ਹੈਗਾ 2650 ਸੂਟ ਦਾ। ਇਹਦੇ ਵਿੱਚ ਇੱਕ ਯੈਲੋ ਕਲਰ ਆ ਜਾਏਗਾ, ਮਸਟਰਡ ਯੈਲੋ ਜਿਹੀ ਸਲਵਾਰ ਇਹਦੇ ਨਾਲ, ਜਿੱਦਾਂ ਦਾ ਮੇਨ ਵਿੱਚ ਥ੍ਰੈਡ ਯੂਜ਼ ਕੀਤਾ ਹੋਇਆ ਸੇਮ ਉਦਾਂ ਦੀ ਸਲਵਾਰ ਆ। ਇਹ ਵਾਲਾ ਸਲਵਾਰ ਦਾ ਕਲਰ ਆ ਜੀ, ਯੈਲੋ ਕਲਰ ਦਾ। ਠੀਕ ਹੈ ਜੀ, ਇੱਕ ਸੂਟ ਮਿਲ ਜਾਏਗਾ ਤੁਹਾਨੂੰ, ਇਹਦੇ ਵਿੱਚ ਹੈਗੀ ਆ ਸਲਵਾਰ, ਇਹ ਪਿੰਕ ਜਿਹੇ ਸ਼ੇਡ ਦੇ ਵਿੱਚ ਆ। ਠੀਕ ਹੈ, ਇੱਕ ਸੂਟ ਮਿਲ ਜਾਏਗਾ ਜੀ ਤੁਹਾਨੂੰ ਇਹਦੇ ਵਿੱਚ। ਇਹਦੇ ਵਿੱਚ ਇਹ ਕਲਰ ਸਲਵਾਰ ਦਾ ਆ ਜਾਏਗਾ, ਪਰਪਲ ਪਿੰਕ ਸ਼ੇਡ ਆ। ਠੀਕ ਹੈ, ਚਾਰ ਕਲਰ ਨੇ, ਚਾਰੋਂ ਹੀ ਕਲਰ ਬਹੁਤ ਸੋਹਣੇ ਆ। ਨੈਕਸਟ ਹੈਗਾ ਜੀ ਪੇਂਟ ਪਲੱਸ ਵਰਕ, ਲੀਲਨ ਤੇ ਰਹੂਗਾ ਇਹ ਵਾਲਾ ਜਿਹੜਾ ਸਟੱਫ ਆ।
ਇਹ ਰਹੂਗਾ ਜੀ ਆਲ ਓਵਰ 5 ਮੀਟਰ ਦਾ ਸੂਟ, ਪਿਓਰ ਲੀਲਨ ਦੇ ਉੱਪਰ। ਬਾਜੂ ਦੇ ਉੱਪਰ ਵੀ ਬਹੁਤ ਪਿਆਰਾ ਸ਼ੇਡਡ ਫਲਾਵਰ ਆ ਤੇ ਇਹ ਹੈਗਾ ਪੇਂਟ ਦੇ ਉੱਪਰ ਵਰਕ, ਬਹੁਤ ਸੋਹਣਾ ਸੂਟ ਆ। ਲੀਲਨ ਤੇ ਰਹੇਗਾ ਜੀ ਸੂਟ। ਉਹ ਤੁਹਾਡੀ ਚੁਆਇਸ ਹੈ, ਤੁਸੀਂ ਇਹਨੂੰ ਲਾਈਨਿੰਗ ਲਾ ਕੇ ਬਣਾਉਣਾ ਜਾਂ ਵਿਦਆਊਟ ਲਾਈਨਿੰਗ, ਦੋਨੋਂ ਤਰ੍ਹਾਂ ਦੇ ਨਾਲ ਇਹ ਸੂਟ ਪੈ ਜਾਏਗਾ। ਇਹਨੂੰ ਇਹ ਲੇਸਿਸ ਵਗੈਰਾ ਦੇ ਕੇ, ਜਿਹੜੀ ਲੇਸ ਦਿੱਤੀਆਂ ਹੋਈਆਂ, ਇਹ ਵੀ ਪ੍ਰੋਪਰ ਕਵਰ ਕੀਤੀਆਂ ਹੋਈਆਂ, ਠੀਕ ਹੈ। ਕਈਆਂ ਨੂੰ ਲੇਸਿਸ ਨਹੀਂ ਵੀ ਪਸੰਦ ਹੈਗੀ ਤਾਂ ਤੁਸੀਂ ਇਹਨੂੰ ਰਿਮੂਵ ਕਰ ਸਕਦੇ ਹੋ ਉਰੇ ਤੋਂ, ਕੁਛ ਇੱਦਾਂ ਬਣਾ ਸਕਦੇ ਹੋ। ਵੈਸੇ ਤਾਂ ਲੇਸ ਦੇ ਨਾਲ ਘੇਰਾ ਬਹੁਤ ਸੋਹਣਾ ਬਣਿਆ ਹੋਇਆ, ਠੀਕ ਹੈ। ਪੇਂਟ ਦੇ ਉੱਪਰ ਸਾਰਾ ਹੀ ਗੱਠ ਵਰਕ ਕੀਤਾ ਹੋਇਆ। ਇਹਦੇ ਨਾਲ ਵੀ ਤੁਹਾਨੂੰ ਪਿਓਰ ਚਨੌਨ ਸ਼ਿਫੋਨ ਦਾ ਦੁਪੱਟਾ ਮਿਲੇਗਾ, ਪਿਓਰ ਚਨੌਨ ਸ਼ਿਫੋਨ। ਦੇਖੋ ਜੀ ਸੂਟ, ਕਲਰ ਮਿਲ ਜਾਣਗੇ ਇਹਦੇ ਵਿੱਚ ਵਾਈਟ, ਥੋੜਾ ਜਿਹਾ ਇਹਦੇ ਡਿਜ਼ਾਈਨ ਦਾ ਫਰਕ ਆ। ਇਹਦੇ ਸਾਰੇ ਫਰੰਟ ਤੱਕ ਉੱਪਰ ਤੱਕ ਲਾਈਨਾਂ ਜਾ ਰਹੀਆਂ ਤੇ ਇਹ ਹੈਗਾ ਇਹਦਾ ਘੇਰਾ, ਠੀਕ ਹੈ। ਇਦਾਂ ਹੀ ਹੈਗਾ ਜੀ ਇਹਦਾ ਪਿਓਰ ਚਨੌਨ ਸ਼ਿਫੋਨ ਦਾ ਬਹੁਤ ਸੋਹਣਾ ਜਿਹਾ ਦੁਪੱਟਾ। ਤੇ ਇੱਕ ਵਾਈਟ ਦੇ ਵਿੱਚ ਸੇਮ ਤੁਹਾਨੂੰ ਮਿਲ ਜਾਏਗਾ ਗ੍ਰੇ ਕਲਰ। ਇਹਦੇ ਵਿੱਚ ਵੀ ਉੱਪਰ ਤੱਕ ਗ੍ਰੇ ਤੇ ਇਹ ਪਿੰਕ ਜੀ ਲਾਈਨ ਜਾਂਦੀ ਉੱਪਰ ਤੱਕ। 2650 ਹੈਗਾ ਇਹਨਾਂ ਦਾ ਪ੍ਰਾਈਸ। ਇਹ ਸੂਟ ਮੈਂ ਲੈ ਕੇ ਆਈ ਹਾਂ ਤੁਹਾਡੇ ਵਾਸਤੇ, ਬਹੁਤ ਪਿਆਰਾ ਜਿਹਾ ਆਲ ਓਵਰ ਸੂਟ ਰਹੂਗਾ ਜੀ ਇਹ 5 ਮੀਟਰ ਦਾ। ਆਲ ਓਵਰ ਦੇ ਵਿੱਚ ਜਿਹੜਾ ਰਾਮਟੈਕਸ ਬ੍ਰਾਂਡ ਦਾ ਉਹ ਸੂਟ ਸ਼ੁਰੂ ਹੋ ਜਾਂਦਾ ਜੀ 1300-1400 ਤੋਂ, ਠੀਕ ਹੈ। 1200-1300 ਦਾ ਸੂਟ ਰਾਮਟੈਕਸ ਬ੍ਰਾਂਡ ਦਾ ਮਿਲ ਜਾਂਦਾ। ਇਹ ਵੀ ਰਾਮਟੈਕਸ ਬ੍ਰਾਂਡ ਆ, ਪਰ ਥੋੜਾ ਜਿਹਾ ਸਟੱਫ ਦਾ ਫਰਕ ਪੈ ਜਾਂਦਾ ਹੈ ਵੀ ਥਿੱਕ ਆ ਜਾਂ ਫਿਰ ਕੈਮਰਿਕ ਆ, ਕਿੱਦਾਂ ਦਾ ਸਟੱਫ ਆ। ਇਹ ਆਲ ਓਵਰ ਸੂਟ ਹੈ, ਇਹ ਸਟੱਫ ਬਹੁਤ ਜ਼ਿਆਦਾ ਫਾਈਨ ਆ ਤੇ ਆਰੀ ਵਰਕ ਦੇ ਨਾਲ ਹੈਗਾ ਜੀ ਸੂਟ ਇਹ। ਇਹਦੇ ਨਾਲ ਪਿਓਰ ਚਨੌਨ ਸ਼ਿਫੋਨ ਦਾ ਦੁਪੱਟਾ, ਫੋਰ ਸਾਈਡ ਅੰਦਰਲੀ ਸਾਈਡ ਪੇਸਟਿੰਗ ਦਿੱਤੀ ਹੋਈ ਆ ਐਦਾਂ ਤੇ ਬਾਹਰ ਬਹੁਤ ਸੋਹਣੀ ਲੇਸ ਦਿੱਤੀ ਹੋਈ ਆ ਇਹਦੇ। ਲੰਮਾ ਚੌੜਾ ਦੁਪੱਟਾ 2.5 ਮੀਟਰ ਦਾ। ਕਲਰ ਇਹਦੇ ਬਹੁਤ ਪਿਆਰੇ ਪਿਆਰੇ ਆ। ਇਹ ਸਕਾਈ ਪਰਪਲ ਜਿਹਾ ਸ਼ੇਡ ਆ ਜਾਂਦਾ ਜੀ, ਠੀਕ ਹੈ। ਇੱਕ ਕਲਰ ਤੁਹਾਨੂੰ ਇਹ ਮਿਲ ਜੇਗਾ ਇਹਦੇ ਵਿੱਚ ਤੇ ਇੱਕ ਕਲਰ ਤੁਹਾਨੂੰ ਇਹ ਲਾਈਟ ਗ੍ਰੇ ਜਿਹਾ ਮਿਲ ਜੇਗਾ। ਡਾਰਕ ਲਾਈਟ ਤੇ ਤਿੰਨ ਚਾਰ ਕਲਰ ਚਾਰੋਂ ਹੀ ਸੋਹਣੇ ਆ। ਇਹ ਵੀ ਸੇਮ ਹੀ ਪ੍ਰਾਈਸ ਤੇ ਆ, 2650 ਦਾ ਸੂਟ ਆ। ਨੈਕਸਟ ਦੇ ਰਹੇ ਹਾਂ ਤੁਹਾਨੂੰ ਮੈਚਿੰਗ ਸੂਟ। ਇਹ ਹੈਗਾ ਮੈਚਿੰਗ ਸੂਟ, ਬਹੁਤ ਪਿਆਰਾ ਜਿਹਾ।
ਕਲਰ ਬਹੁਤ ਸੋਹਣਾ, ਡਿਜ਼ਾਈਨ ਬਹੁਤ ਸੋਹਣਾ ਸੂਟ ਦਾ। ਇਹਦੇ ਤੇ ਸਾਰਾ ਕਰਿਆ ਹੋਇਆ ਜੀ ਇਹ ਮੈਟੀ ਦਾ ਕੰਮ, ਜਿਹੜਾ ਆਪਾਂ ਅੱਗੇ ਮੈਟੀ ਵਰਕ ਬੋਲ ਦਿੰਦੇ ਆ, ਉਹ ਵਾਲਾ ਵਰਕ ਕੀਤਾ ਹੋਇਆ ਬਹੁਤ ਪਿਆਰਾ ਜਿਹਾ, ਤੇ ਘੇਰੇ ਤੇ ਔਰਗੈਂਜ਼ਾ ਲਗਾ ਕੇ ਵਰਕ ਕੀਤਾ ਹੋਇਆ। ਲੁੱਕ ਬਹੁਤ ਸੋਹਣੀ ਹੈ। ਇਹਦੀ ਜਿਹੜੀ ਸਲਵਾਰ ਆ, ਉਹ ਵੀ ਤੁਹਾਨੂੰ ਪ੍ਰਿੰਟਡ ਮਿਲੇਗੀ ਇਦਾਂ, ਠੀਕ ਹੈ, ਸੈਲਫ ਦੇ ਵਿੱਚ। ਇਹਦੇ ਨਾਲ ਵੀ ਚਨੌਨ ਸ਼ਿਫੋਨ ਦਾ ਦੁਪੱਟਾ। ਦੁਪੱਟੇ ਅੱਜ ਜ਼ਿਆਦਾਤਰ ਚਨੌਨ ਸ਼ਿਫੋਨ ਤੇ ਹੀ ਰਹਿਣਗੇ, ਪਿਓਰ ਦੇ ਦੁਪੱਟਿਆਂ ਨਾਲ ਰਹਿਣਗੇ ਜੀ ਸਾਰੇ ਸੂਟ, ਤੇ ਲੰਮੇ ਚੌੜੇ ਜਿਹੇ ਦੁਪੱਟੇ ਨੇ। ਕਲਰ ਦੇਖ ਲਓ ਇਹਦੇ, ਇਹ ਹੈਗਾ ਮਹਿੰਦੀ ਜਿਹਾ ਸ਼ੇਡ, ਇਹ ਵੀ ਸੋਹਣਾ ਕਲਰ, ਲਾਈਟ ਲਾਈਟ ਜਿਹੇ ਸ਼ੇਡ ਰਹਿਣਗੇ ਸਾਰੇ। ਇਹ ਹੈਗਾ ਜੀ ਇਹਦੇ ਵਿੱਚ ਗ੍ਰੇ ਜਿਹੀ ਟੋਨ ਦੇ ਉੱਪਰ। ਕਲਰ ਬਹੁਤ ਪਿਆਰੇ ਆ, ਤਿੰਨ ਕਲਰ ਨੇ। ਸੇਮ 2650 ਦੇ ਵਿੱਚ ਰਹੇਗਾ ਇਹ ਵਾਲਾ ਸੂਟ ਵੀ। ਨੈਕਸਟ ਵੀ ਤੁਹਾਨੂੰ ਆਲ ਓਵਰ ਸੂਟ ਦੇ ਰਹੇ ਹਾਂ ਜੀ, ਕੋਈ ਵੀ ਪਾ ਸਕਦਾ, ਮੰਮੀ, ਦਾਦੀ, ਨਾਨੀ ਦੇ ਅਕੋਰਡਿੰਗ ਦਾ ਸੂਟ ਹੈ ਇਹ, ਕਿਉਂਕਿ ਮੰਮੀਆਂ ਹਰੇਕ ਏਜ ਵਿੱਚ ਹੁੰਦੀਆਂ ਜੀ। ਹੁਣ ਅਸੀਂ ਵੀ ਮੰਮੀ ਆ ਤੇ ਸਾਡੇ ਵੀ ਮੰਮੀ ਆ ਅੱਗੇ, ਕੋਈ ਵੀ ਪਾ ਸਕਦਾ ਮਤਲਬ ਇਹਨਾਂ ਨੂੰ। 5 ਮੀਟਰ ਦਾ ਸੂਟ ਆਲ ਓਵਰ, ਬਹੁਤ ਸੋਹਣੇ ਜਿਹੇ ਘੇਰੇ ਆ, ਲੇਸਿਸ ਦੇ ਨਾਲ ਆ। ਇਹ ਜਿਹੜੀ ਲੇਸ ਲਗਾਈ ਹੋਈ ਹੈ, ਕਵਰ ਕੀਤੀ ਹੋਈ ਆ, ਲਾਈਨਿੰਗ ਲਗਾਉਣ ਦਾ ਕੋਈ ਵੀ ਇਹਨੂੰ ਨੀਡ ਨਹੀਂ ਹੈਗੀ ਸੂਟ ਨੂੰ। ਇਹ ਦੇਖੋ, ਇਦਾਂ ਕਵਰ ਹੋਏਗੀ ਸਾਰੀ, ਜਾਂ ਫਿਰ ਕਈ ਵਾਰੀ ਇਹ ਸੀ ਥਰੂ ਹੋਣ ਕਰਕੇ ਲਗਾਉਣੀ ਪੈਂਦੀ ਹੈ ਲਾਈਨਿੰਗ। ਇਹ ਹੈਗਾ ਟਾਈ ਐਂਡ ਡਾਈ ਦਾ ਬਹੁਤ ਸੋਹਣਾ ਜਿਹਾ ਦੁਪੱਟਾ, ਠੀਕ ਹੈ ਜੀ। ਕਲਰ ਬਹੁਤ ਸੋਹਣੇ ਆ। ਇਹ ਹੈਗਾ ਸਕਾਈ ਜਿਹਾ ਸ਼ੇਡ, ਗ੍ਰੇ ਸਕਾਈ ਜਿਹਾ, ਤੇ ਕਲਰ ਇਹ ਮਿਲ ਜਾਏਗਾ ਤੁਹਾਨੂੰ, ਤੇ ਪ੍ਰਾਈਸ ਸੇਮ ਹੈ 2650। ਸਟੱਫ ਬਹੁਤ ਜ਼ਿਆਦਾ ਫਾਈਨ ਹੈ ਇਸ ਸੂਟ ਦਾ ਵੀ। ਪਲੇਨ ਸਲਵਾਰ ਦੇ ਨਾਲ ਰਹੂਗਾ ਜੀ, ਮੈਚਿੰਗ ਦੇ ਵਿੱਚ ਸੂਟ ਹੈ ਇਹ ਪਲੇਨ ਸਲਵਾਰ ਦੇ ਨਾਲ, ਠੀਕ ਹੈ। ਇਹ ਆਲ ਓਵਰ ਸ਼ਰਟ ਪ੍ਰਿੰਟ ਆ, ਤੇ ਇਹ ਹੈਗਾ ਜੀ ਇਹਦਾ ਬਹੁਤ ਪਿਆਰਾ ਥ੍ਰੈਡ ਵਰਕ ਦੇ ਨਾਲ ਬਣਿਆ ਹੋਇਆ ਘੇਰਾ, ਠੀਕ ਹੈ। ਥ੍ਰੈਡ ਵਰਕ ਹੈ ਜੀ ਘੇਰੇ ਤੇ। ਪਲੇਨ ਸਲਵਾਰ ਇਹਦੇ ਨਾਲ 3 ਮੀਟਰ ਦੀ, ਤੇ ਇਹਦੇ ਨਾਲ ਪਲੇਨ ਹੀ ਦੁਪੱਟਾ ਰਹੂਗਾ। ਕਈ ਜਣੇ ਪਲੇਨ ਦੁਪੱਟਾ ਜ਼ਿਆਦਾ ਲਾਈਕ ਕਰਦੇ ਆ। ਲੰਮਾ ਚੌੜਾ ਜਿਹਾ ਸ਼ਫੋਨ ਦੇ ਉੱਪਰ ਦੁਪੱਟਾ ਇਦਾਂ ਪੇਸਟਿੰਗ ਦੇ ਨਾਲ ਰਹੂਗਾ ਜੀ। ਇਹਦੇ ਵਿੱਚ ਕਲਰ ਤੁਹਾਨੂੰ ਮਿਲ ਜਾਣਗੇ ਤਿੰਨ, ਤਿੰਨੋਂ ਹੀ ਕਲਰ ਸੋਹਣੇ ਆ।
ਨੈਕਸਟ ਸੂਟ ਹੈਗਾ ਇਹ, ਬਹੁਤ ਸੋਹਣਾ ਜਿਹਾ ਪ੍ਰਿੰਟ। ਦੇਖੋ ਜੀ, ਸੂਟ ਸਾਰਾ ਵਰਕ ਕੀਤਾ ਹੋਇਆ, 3 ਮੀਟਰ ਦੀ ਸ਼ਰਟ ਦੇ ਨਾਲ ਮਿਲੂਗਾ ਤੁਹਾਨੂੰ। ਇਹ ਸਾਰਾ ਵਰਕ ਕੀਤਾ ਹੋਇਆ, ਡਿਫਰੈਂਟ ਸਟਾਈਲ ਦਾ ਸੂਟ ਹੈ ਇਹ ਵਾਲਾ। ਇਹ ਹੈਗੇ ਨੇ ਜੀ ਇਹਦੀ ਬਾਜੂ ਤੇ ਇਹ ਹੈਗੀ ਇਹਦੀ ਸਲਵਾਰ, ਠੀਕ ਹੈ। ਇਹ ਹੈਗਾ ਇਹਦੇ ਨਾਲ ਦੁਪੱਟਾ। ਦੁਪੱਟਾ ਵੀ ਪਿਓਰ ਸ਼ਫੋਨ ਤੇ ਬਹੁਤ ਸੋਹਣੀ ਲੁੱਕ ਦਾ ਸੂਟ ਆ। ਬਿਲਕੁਲ ਨਵਾਂ ਜਿਹਾ ਕਨਸੈਪਟ ਆ ਜਿਹੜਾ ਇਹ ਵਾਲਾ ਸੂਟ ਆ। ਕਲਰ ਦੋ ਨੇ ਇਹਦੇ ਵਿੱਚ, ਦੋਨੋਂ ਹੀ ਕਲਰ ਸੋਹਣੇ ਆ ਬਹੁਤ। ਪ੍ਰਾਈਸ ਸੇਮ ਹੈ, 2650। ਇਹ ਵਾਲੇ ਸੂਟ ਮੈਂ ਰਿਪੀਟ ਸੈੱਟ ਕੀਤਾ ਜੀ, ਮੇਰੇ ਕੋਲੇ ਹੁਣ ਤਿੰਨ ਸੈੱਟ ਹੈਗੇ ਇਸ ਟਾਈਮ। ਤੇ ਤੁਸੀਂ ਇਹ ਸੂਟ ਪਹਿਲਾਂ ਮੈਂ ਪਾਏ ਸੀਗੇ ਵੀਡੀਓ 'ਚ, ਬਹੁਤ ਜ਼ਿਆਦਾ ਪਸੰਦ ਕੀਤੇ ਆ। ਜਿਨ੍ਹਾਂ ਨੂੰ ਨਹੀਂ ਮਿਲਿਆ ਤਾਂ ਹੁਣ ਲੈ ਸਕਦੇ ਹੋ। ਲੀਲਨ ਦੇ ਉੱਪਰ ਸੂਟ ਆ, ਵਰਕ ਵੀ ਬਹੁਤ ਸੋਹਣਾ ਸੂਟ ਦਾ, ਠੀਕ ਹੈ ਜੀ। ਇਹ ਰਿਪੀਟ ਸੈੱਟ ਆਪਣੇ ਕੋਲ ਹੈਗੇ ਆ, ਘੇਰਾ ਬਣਿਆ ਹੋਇਆ ਹੈ ਤੇ ਪਿਓਰ ਲੀਲਨ ਤੇ ਆ ਸਾਰੇ ਸੂਟ। ਇਹਦੇ ਨਾਲ ਦੁਪੱਟਾ ਬਹੁਤ ਸੋਹਣਾ, ਦੁਪੱਟਾ ਮਸਲੀਨ ਦਾ, ਪਿਓਰ ਦਾ, ਮੁਡਾਲ ਮਸਲੀਨ ਹੈ ਇਹ। ਇਹ ਹੈਗੀ 15-20 ਦਿਨ ਪਹਿਲਾਂ ਦੀ ਵੀਡੀਓ ਦਾ ਸੂਟ ਹੈ। ਉਸ ਟਾਈਮ ਕਾਫੀ ਜਣੇ ਰਹਿ ਗਏ ਸੀ ਇਹ ਸੂਟ ਲੈਣ ਤੋਂ, ਬਹੁਤ ਸਾਰੇ ਮੈਸੇਜ ਸੀਗੇ ਤੇ ਹੁਣ ਸਾਡੇ ਕੋਲ ਰਿਪੀਟ ਸੈੱਟ ਹੈਗੇ ਆ। ਤੁਸੀਂ ਸੇਮ ਨਾਲ ਦੇ ਦੋ ਦੋ ਤਿੰਨ ਤਿੰਨ ਕਲਰ ਲੈਣੇ ਆ ਤਾਂ ਵੀ ਮਿਲ ਜਾਣਗੇ। ਤੇ ਪ੍ਰਾਈਸ ਹੈਗਾ ਸੀ ਇਹਦਾ 2950, ਠੀਕ ਹੈ ਜੀ। ਤੇ ਕਲਰ ਇਹਦੇ ਵਿੱਚ ਇੱਕ ਗ੍ਰੇ ਸ਼ੇਡ ਆ, ਦੁਪੱਟੇ ਬਹੁਤ ਪਿਆਰੇ ਆ, ਠੀਕ ਹੈ। ਤੇ ਇੱਕ ਹੈਗਾ ਇਹਦੇ ਵਿੱਚ ਇਹ ਵਾਈਟ ਸ਼ੇਡ ਆ ਗਿਆ, ਇਹਦਾ ਵੀ ਦੁਪੱਟਾ ਸੇਮ ਹੀ ਰਹੂਗਾ ਜੀ, ਉਦਾਂ ਹੀ ਜਿੱਦਾਂ ਇਹ ਪਰਪਲ ਕਲਰ ਦੇ ਫਲਾਰ ਆ, ਐਵੇਂ ਹੀ ਸਾਰੇ ਦੁਪੱਟਿਆਂ 'ਚ ਇਹੀ ਕਲਰ ਰਹੇਗਾ। ਤੇ ਇੱਕ ਮਿਲ ਜਾਏਗਾ ਤੁਹਾਨੂੰ ਇਹ ਸਕਿਨ ਗੋਲਡਨ ਸ਼ੇਡ। ਜਿਹੜਾ ਵੀ ਸੂਟ ਤੁਸੀਂ ਲੈਣਾ, ਬਹੁਤ ਸੋਹਣੇ ਸੂਟ ਹੈ ਇਹ, ਤੁਸੀਂ ਲੈ ਸਕਦੇ ਹੋ। ਇਹਨਾਂ ਦਾ ਪ੍ਰਾਈਸ ਹੈਗਾ ਜੀ 2950, 2950। ਨੈਕਸਟ ਦੇ ਰਹੀ ਹਾਂ, ਇਹ ਸਾਰਾ ਲੀਲਨ ਦੇ ਉੱਪਰ ਮਸ਼ੀਨੀ ਵਰਕ ਕੀਤਾ ਹੋਇਆ। ਘੇਰਾ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ। ਇਹ ਆਲ ਓਵਰ 5 ਮੀਟਰ ਦਾ ਸੂਟ ਰਹੂਗਾ ਜੀ। ਸਾਰੇ ਫਰੰਟ ਦੇ ਵਿੱਚ ਬੂਟੀ ਹੈ ਬਹੁਤ ਸੋਹਣੀ ਜੀ। ਤੇ ਇਹ ਦੇਖੋ ਇਹਦਾ ਘੇਰਾ, ਪਿਓਰ ਦਾ ਸੂਟ ਆ ਸਾਰਾ ਹੀ। ਤੇ ਇਹਦੇ ਨਾਲ ਤੁਹਾਨੂੰ ਮਿਲੇਗਾ ਮੁਡਾਲ ਮਸਲੀਨ ਦਾ ਵਰਕ ਵਾਲਾ ਹੀ ਦੁਪੱਟਾ। ਦੇਖੋ ਸੂਟ, ਗਰਮੀ 'ਚ ਜਿੱਦਾਂ ਮਰਜ਼ੀ ਤੁਸੀਂ ਵਰਕ ਵਾਲਾ ਦੁਪੱਟਾ ਲੈ ਸਕਦੇ ਹੋ। ਕਲਰ ਵੀ ਬਹੁਤ ਸੋਹਣਾ ਹੈ, ਡਿਜ਼ਾਈਨ ਤਾਂ ਬਹੁਤ ਪਿਆਰਾ ਹੈ ਹੀ ਹੈ ਇਸ ਸੂਟ ਦਾ। ਤੇ ਪ੍ਰਾਈਸ ਹੈਗਾ ਇਸ ਸੂਟ ਦਾ 3600, 3600 ਦਾ ਸੂਟ ਆ। ਫੋਰ ਸਾਈਡ ਵਰਕ ਦੇ ਨਾਲ ਆ ਜੀ ਸੂਟ। ਇਹਦੇ ਕਲਰ ਦੇਖ ਲਓ, ਤੇ ਕਲਰ ਬਹੁਤ ਸੋਹਣੇ ਆ, ਚਾਰ ਕਲਰ ਨੇ, ਚਾਰੋਂ ਹੀ ਕਲਰ ਇੱਕ ਤੋਂ ਇੱਕ, ਜਿਹੜਾ ਮਰਜ਼ੀ ਕਲਰ ਲੈ ਸਕਦੇ ਹੋ। ਵਰਕ ਦੇ ਨਾਲ ਹੈ, 3600 ਪ੍ਰਾਈਸ ਹੈ ਜੀ ਸੂਟ ਦਾ। ਤੇ ਉਮੀਦ ਕਰਦੀ ਹਾਂ ਤੁਹਾਨੂੰ ਸਾਰੇ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਲੈਕਸ਼ਨ ਕਿੱਦਾਂ ਲੱਗੀ, ਤੇ ਬਾਕੀ ਜੋ ਵੀ ਤੁਹਾਡੀ ਨੈਕਸਟ ਟਾਈਮ ਚੋਇਸ ਆ ਕੁਛ, ਉਹ ਵੀ ਕਮੈਂਟ ਜ਼ਰੂਰ ਕਰ ਦਿਓ, ਉਹ ਵੀ ਲੈ ਕੇ ਹਾਜ਼ਰ ਹੋ ਜਾਵਾਂਗੇ। ਸੋ ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇਣ ਲਈ ਵੀ thank you so much.